ਹਾਂਜੀ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਤੁਹਾਨੂੰ ਆਪਾਂ ਦੱਸਣ ਲੱਗੇ ਹਾਂ ਵੀ ਬੋਲੀ ਹੈ ਪਿੰਡ ਟਾਹਲੀਆਂ ਵਿਖੇ ਮਿਤੀ ਬਾਰਾਂ ਛੇ ਦੋ ਹਜ਼ਾਰ ਚੌਵੀ ਨੂੰ ਸਵੇਰੇ ਨੌਂ ਵਜੇ। ਤੇ ਬੋਲੀ ਦੇ ਵਿੱਚ ਇੱਕ ਤਾਂ ਅਰਜਨ ਟਰੈਕਟਰ ਹੈ ਛੇ ਸੌ ਪੰਜ ਡੀ I, ਤੁਸੀਂ ਦੇਖ ਸਕਦੇ ਹੋ ਆ ਵੀਡੀਓ 'ਚ ਮਹਿੰਦਰਾ ਅਰਜਨ ਛੇ ਸੌ ਪੰਜ, ਤੇ ਇੱਕ ਹੈ ਕੰਪਿਊਟਰ ਕਰਾਹਾ। ਜਿਹੜਾ ਇਹ ਟਰੈਕਟਰ ਹੈ, ਇਹ ਟਰੈਕਟਰ ਦੋ ਹਜ਼ਾਰ ਦਸ ਮਾਡਲ ਹੈ, ਸੁਸਾਇਟੀ ਦੇ ਨਾਮ ਹੈ। ਕਾਪੀ ਤੁਸੀਂ ਦੇਖ ਸਕਦੇ ਹੋ ਆ ਕੇ, ਸੁਸਾਇਟੀ ਦੇ ਨਾਮ ਨਿਕਲਿਆ ਹੋਇਆ ਟਰੈਕਟਰ, ਇਹ ਦੋ ਹਜ਼ਾਰ ਦਸ ਮਾਡਲ ਹੈ। ਤੇ ਜਿਹੜਾ ਕੰਪਿਊਟਰ ਕਰਾਹਾ ਉਹ ਵੀ ਇਸੇ ਟਾਈਮ ਦੇ ਵਿੱਚ ਆਇਆ ਹੋਇਆ ਲਗਭਗ ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ। ਤੇ ਇਹ ਟਰੈਕਟਰ ਦੀ ਜਿਹੜੀ ਸਰਕਾਰੀ ਕੀਮਤ ਹੈ ਉਹ ਰੱਖੀ ਹੈ ਇੱਕ ਲੱਖ ਪਝੱਤਰ ਹਜ਼ਾਰ ਪੰਜ ਸੌ ਰੁਪਇਆ। ਤੇ ਕੰਡੀਸ਼ਨ ਤੁਸੀਂ ਟਰੈਕਟਰ ਦੀ ਚੈੱਕ ਕਰ ਸਕਦੇ ਹੋ। ਤੇ ਕੰਪਿਊਟਰ ਕਰਾਹਾ ਜਿਹੜਾ ਉਹਦੀ ਵੀ ਤੁਹਾਨੂੰ ਆਪਾਂ ਵੀਡੀਓ ਦਿਖਾਵਾਂਗੇ ਵੀ ਕੀ ਹਾਲਤ ਹੈ। ਪਹਿਲਾਂ ਤੁਸੀਂ ਟਰੈਕਟਰ ਦੇਖੋ, ਟਰੈਕਟਰ ਤੁਸੀਂ ਇੱਕ ਦਿਨ ਦੋ ਦਿਨ ਪਹਿਲਾਂ ਆ ਕੇ ਵੀ ਚਲਾ ਕੇ ਦੇਖ ਸਕਦੇ ਹੋ। ਟਾਹਲੀਆਂ ਸੁਸਾਇਟੀ ਹੈ ਜਿਹੜੀ, ਇਹ ਮਾਨਸਾ ਜ਼ਿਲ੍ਹੇ 'ਚ ਹੈ। ਬੁਢਲਾਡੇ ਤੋਂ ਜਿਹੜਾ ਮਾਨਸਾ ਰੋਡ ਹੈ ਬਾਇਆ ਬਰੇ ਹੋ ਕੇ, ਉਹ ਤੋਂ ਥੋੜ੍ਹਾ ਜਿਹਾ ਸਾਈਡ 'ਤੇ ਹੈ। ਤੇ ਲੋਕੇਸ਼ਨ ਤੁਸੀਂ ਗੂਗਲ 'ਤੇ ਵੀ ਸਰਚ ਕਰ ਸਕਦੇ ਹੋ, ਪਿੰਡ ਟਾਹਲੀਆਂ। ਤੇ ਜ਼ਿਆਦਾਤਰ ਇਹ ਕਾਟਨ ਦੇ ਏਰੀਏ 'ਚ ਚੱਲਿਆ ਹੋਇਆ ਟਰੈਕਟਰ ਹੈ। ਕੰਡੀਸ਼ਨ ਠੀਕ ਹੈ, ਤੁਸੀਂ ਆ ਕੇ ਚੈੱਕ ਕਰ ਸਕਦੇ ਹੋ, ਬਾਕੀ ਤੁਹਾਡੇ ਸਾਹਮਣੇ ਹੈ। ਤੇ ਇੱਥੋਂ ਦੇ ਸਕੱਤਰ ਦਾ ਕੰਟੈਕਟ ਨੰਬਰ ਹੈ ਪਚਾਨਵੇਂ ਨੌ ਸੌ ਬਾਈ ਸਤਾਨਵੇਂ ਜ਼ੀਰੋ ਸਤਾਨਵੇਂ ਤੇ ਨਾਮ ਗੁਰਦੀਪ ਸਿੰਘ ਹੈ। ਤੁਸੀਂ ਇਹਨਾਂ ਨੂੰ ਕੰਟੈਕਟ ਕਰਕੇ ਕਿਸੇ ਵੀ ਸਮੇਂ ਆ ਕੇ ਇਹ ਸੰਦ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਇਹਦੀ ਕਾਪੀ ਚੈੱਕ ਕਰ ਸਕਦੇ ਹੋ, ਬਿੱਲ ਚੈੱਕ ਕਰ ਸਕਦੇ ਹੋ। ਤੇ ਆਹ ਆਪਣਾ ਕੰਪਿਊਟਰ ਕਰਾਹਾ, ਇਹ ਸਿੰਗਲ ਹਿੱਸੇ ਦੇ ਵਿੱਚ ਹੈ, ਇਹਦੇ ਨਾਲ ਸਿਸਟਮ ਏ ਜੀ ਐਲ ਦਾ। ਇਹ ਕਾਫੀ ਸਮੇਂ ਤੋਂ ਪਹਿਲਾਂ ਖੜ੍ਹਾ ਰਿਹਾ ਜ਼ਿਆਦਾਤਰ, ਤੇ ਹੁਣ ਇਹਨੂੰ ਦੁਬਾਰੇ ਚਾਲੂ ਕੀਤਾ। ਤੁਸੀਂ ਇਹਨੂੰ ਆ ਕੇ ਚਲਾ ਕੇ ਫਿੱਟ ਕਰਕੇ ਚਲਾ ਕੇ ਦੇਖ ਸਕਦੇ ਹੋ ਤੇ ਕਿਸ ਤਰ੍ਹਾਂ ਚੱਲਦਾ ਹੈ। ਤੇ ਇਹਦੀ ਜਿਹੜੀ ਕੀਮਤ ਰੱਖੀ ਹੈ ਉਹ ਰੱਖੀ ਹੈ ਚਾਲੀ ਹਜ਼ਾਰ ਰੁਪਈਆ, ਤੇ ਟਰੈਕਟਰ ਦੀ ਕੀਮਤ ਰੱਖੀ ਹੈ ਇੱਕ ਲੱਖ ਪਝੱਤਰ ਹਜ਼ਾਰ ਪੰਜ ਸੌ ਰੁਪਈਆ। ਤੇ ਸਕੱਤਰ ਦਾ ਕੰਟੈਕਟ ਮੈਂ ਦੁਬਾਰੇ ਰਿਪੀਟ ਕਰ ਦਿੰਦਾ, ਪਚਾਨਵੇਂ ਨੌ ਸੌ ਬਾਈ ਸਤਾਨਵੇਂ ਜ਼ੀਰੋ ਸਤਾਨਵੇਂ। ਤੇ ਟਰੈਕਟਰ ਤੇ ਕੰਪਿਊਟਰ ਕਰਾ ਦੋਨਾਂ ਦੀ ਬੋਲੀ ਬਾਰਾਂ ਤਰੀਕ ਨੂੰ ਛੇਵੇਂ ਮਹੀਨੇ ਦੀ ਨੂੰ ਸਵੇਰੇ ਨੌ ਵਜੇ ਰੱਖੀ ਗਈ ਹੈ। ਸਥਾਨ ਹੈਗਾ ਟਾਹਲੀਆਂ ਸੁਸਾਇਟੀ। ਤੁਸੀਂ ਨੌ ਵਜੇ ਦੇ ਹਿਸਾਬ ਨਾਲ ਪਹੁੰਚ ਜਾਓ, ਸਾਢੇ ਨੌ ਅਸੀਂ ਬੋਲੀ ਸ਼ੁਰੂ ਕਰ ਦੇਣੀ ਹੈ। ਬਾਅਦ ਦੇ ਵਿੱਚ ਕੋਈ ਲੇਟ ਨਾ ਹੋਵੇ, ਕਿਉਂਕਿ ਗਰਮੀ ਦਾ ਟਾਈਮ ਹੈ ਤੇ ਕੰਮ ਦਾ ਸੀਜ਼ਨ ਹੈ, ਇਸ ਕਰਕੇ ਸਵੇਰੇ ਜਲਦੀ ਰੱਖਦੇ ਹਾਂ। ਇਹ ਨਹੀਂ ਵੀ ਤੁਸੀਂ ਨੌ ਵਜੇ ਦਾ ਸਮਝ ਕੇ ਗਿਆਰਾਂ ਵਜੇ ਆਓ, ਤਾਂ ਨੌ ਵਜੇ ਪਹੁੰਚ ਜਾਓ, ਆ ਕੇ ਸਿਕਿਉਰਿਟੀ ਭਰੋ ਪੰਜ ਹਜ਼ਾਰ ਰੁਪਈਆ, ਬਾਕੀ ਸ਼ਰਤਾਂ ਮੌਕੇ 'ਤੇ ਦੱਸੀਆਂ ਜਾਣਗੀਆਂ।